ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਾਬਕਾ ਅਕਾਲੀ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹਲਕਾ ਰਾਜਾ ਸੰਸੀ ਦੇ ਪਿੰਡ ਸਹਿਦਪੁਰ ਦੇ ਸ਼ਿਵਾ ਇਨਕਲੇਵ ਦੇ ਵਿੱਚ ਘਟਨਾ ਵਾਪਰੀ ਹੈ ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਸਾਬਕਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਨੁਮਾਇੰਦਾ ਸੀ ਸਰਪੰਚ ਰਿਹਾ ਪਿੰਡ ਦਾ ਉਸ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਗੋਲੀਆਂ ਚੇੜੀਆਂ ਨੇ ਦੱਸਿਆ ਜਾ ਰਿਹਾ ਕਿ ਉਸ ਦੇ ਗਵਾਂਟੀ ਦੇ ਵੱਲੋਂ ਹੀ ਚਲਾਈਆਂ ਗਈਆਂ ਨੇ ਆ ਤੁਹਾਨੂੰ ਦੱਸ ਦਿੰਨੇ ਆ ਕਿ ਪਹਿਲਾਂ ਖਾਲੀ ਪਲਾਟ ਦੇ ਵਿੱਚ ਗੱਡੀਆਂ ਲਗਾਉਣ ਨੂੰ ਲੈ ਕੇ ਮਾਮਲਾ ਜਿਹੜਾ ਪੱਖ ਜਾਂਦਾ ਆ ਰੰਜਿਸ਼ ਸ਼ੁਰੂ ਹੋ ਜਾਂਦੀ ਹੈ ਅਤੇ ਫਿਰ ਉਸ ਤੋਂ ਬਾਅਦ ਕਤਲ ਨੂੰ ਅੰਜਾਮ ਦੇ ਦਿੱਤਾ ਜਾਂਦਾ ਤੁਹਾਨੂੰ ਦੱਸ ਦਿੰਨੇ ਆ ਕਿ ਦੇਰ ਰਾਤ ਜਦੋਂ ਬਿਜਲੀ ਚੱਲੇ ਜਾਂਦੀ ਹੈ ਤਾਂ ਜਦੋਂ ਬਿਜਲੀ ਠੀਕ ਕਰਨ ਦੇ ਵਾਸਤੇ ਪਲਵਿੰਦਰ ਸਿੰਘ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਤਾਂ ਉਹਨਾਂ ਦਾ ਗਵਾਂਟੀ ਸ਼ੁਭਮ ਜਿਹੜਾ ਆ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦਾ तकरीबन 7 ਗੋਲੀਆਂ ਚੱਲਣ ਦੀ ਖਬਰ ਹੈ ਅਤੇ ਮੌਕੇ ਤੇ ਹੀ ਕਤਲ ਜਿਹੜਾ ਆ ਗੋਲੀਆਂ ਚਲਾ ਕੇ ਕਰ ਦਿੱਤਾ ਜਾਂਦਾ ਹੈ ਤੁਹਾਨੂੰ ਦੱਸ ਦਿੰਨੇ ਆ ਕਿ ਗੱਲਬਾਤ ਕਰਦਿਆਂ ਹੋਇਆ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੀ ਪਹਿਲਾਂ ਵੀ ਆਪਣੇ ਗਵਾਂਢੀ ਸ਼ੁਭਮ ਦੇ ਨਾਲ ਜਿਹੜੀ ਹੈ ਆਪਸੀ ਰੰਜਿਸ਼ ਚੱਲਦੀ ਸੀ ਝਗੜਾ ਚੱਲਦਾ ਰਹਿੰਦਾ ਸੀ ਜੋ ਕਿ ਜਲੰਧਰ ਦਾ ਰਹਿਣ ਵਾਲਾ ਏ ਤਾਂ ਉਸ ਦੇ ਨਾਲ ਲਗਾਤਾਰ ਲੜਾਈ ਜਿਹੜੀ ਆ ਹੁੰਦੀ ਰਹਿੰਦੀ ਸੀ ਇਹ ਗੱਡੀ ਖੜੀ ਕਰਨ ਦੇ ਪਿੱਛੇ ਇਹ ਲੜਾਈ ਜਿਹੜੀ ਸ਼ੁਰੂ ਹੋਈ ਸੀ ਸ਼ੁਭਮ ਤੇ ਉਸ ਦੀ ਪਤਨੀ ਦੇ ਵੱਲੋਂ ਜਦੋਂ ਗੱਡੀ ਖੜਾਈ ਜਾਂਦੀ ਹੈ ਤਾਂ ਉਸ ਦੇ ਸ਼ੀਸ਼ੇ ਵੀ ਤੋੜੇ ਜਾਂਦੇ ਨੇ ਉਦੋਂ ਵੀ ਇਸ ਦੀ ਸ਼ਿਕਾਇਤ ਜਿਹੜੀ ਆ ਪੁਲਿਸ ਨੂੰ ਕੀਤੀ ਗਈ ਸੀ ਪਰ ਕਾਰਵਾਈ ਜਿਹੜੀ ਹੈ ਉਹ ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਸੀ ਤੇ ਉਸ ਸਮੇਂ ਤੋਂ ਹੀ ਗਵਾਂਟੀ ਜਿਹੜਾ ਆ ਸ਼ੁਭਮ ਉਹ ਲਗਾਤਾਰ ਰੰਜਿਸ਼ ਰੱਖ ਰਿਹਾ ਸੀ ਤੇ ਜਦੋਂ ਕੱਲ ਦੇਰ ਰਾਤ ਲਾਈਟ ਚੱਲੇ ਜਾਂਦੀ ਹੈ ਤੇ ਸਾਬਕਾ ਅਕਾਲੀ ਸਰਪੰਚ ਪਲਵਿੰਦਰ ਸਿੰਘ ਜਦੋਂ ਲਾਈਟ ਠੀਕ ਕਰਨ ਦੇ ਵਾਸਤੇ ਘਰ ਤੋਂ ਬਾਹਰ ਨਿਕਲਦਾ ਤਾਂ ਉਸ ਉੱਤੇ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੁਹਾਨੂੰ ਦੱਸ ਦਿੰਨੇ ਆ ਕਿ ਤਕਰੀਬਨ 7 ਰਾਊਂਡ ਕੀਤੇ ਗਏ ਫਾਇਰ ਕੀਤੇ ਗਏ ਅਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਤਾਂ ਸੱਤ ਗੋਲੀਆਂ ਚਲਾਈਆਂ ਗਈਆਂ ਜਿਨ੍ਹਾਂ ਦੇ ਵਿੱਚੋਂ ਤਿੰਨ ਗੋਲੀਆਂ ਜਿਹੜੀਆਂ ਨੇ ਪਲਵਿੰਦਰ ਸਿੰਘ ਨੂੰ ਲੱਗਦੀਆਂ ਨੇ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ ਹਾਲਾਂਕਿ ਪਰਿਵਾਰ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਜੜਾ ਘੋਸ਼ਿਤ ਕਰ ਦਿੱਤਾ ਗਿਆ ਮ੍ਰਿਤਕ ਦੇ بیٹے ਨੇ ਦੱਸਿਆ ਕਿ ਉਹ ਅਤੇ ਉਹਨਾਂ ਦੀ ਮਾਤਾ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਸਕੇ ਨੇ ਉਥੋਂ ਪੱਜ ਜਾਂਦੇ ਨੇ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫਤੀ ਮੰਗ ਕਰਦੇ ਹਾਂ ਅਾ ਦੱਸਿਆ ਗਿਆ ਹੈ ਕਿ ਜਿਹੜੀ ਪਿਸਤੌਲ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਉਹ ਵੀ ਕਿਤਰਾ ਕਿਤੇ ਨਜਾਇਜ਼ ਪਿਸਤੌਲ ਸੀ ਅਤੇ ਉਸ ਦੇ ਲਾਇਸੈਂਸ ਦੀ ਚੈਕਿੰਗ ਜਿਹੜੀ ਹੈ ਉਹ ਵੀ ਹੋਣੀ ਚਾਹੀਦੀ ਇਸ ਤਰੀਕੇ ਦੀ ਮੰਗ ਜਿਹੜੀ ਆ ਪਰਿਵਾਰ ਵੱਲੋਂ ਰੱਖੀ ਜਾ ਰਹੀ ਆ ਤਾਂ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਪਹੁੰਚੇ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਦੇਰ ਰਾਤ ਪੁਰਾਣੀ ਰਣਜੀਤ ਦੇ ਚਲਦਿਆਂ ਸ਼ੁਭਮ ਨਾਂ ਦੇ ਵਿਅਕਤੀ ਜਿਹੜਾ ਕਿ ਉਹਨਾਂ ਦਾ ਹੀ ਗਵੰਡੀ ਸੀ ਉਸ ਦੀ ਪਤਨੀ ਦੇ ਵੱਲੋਂ ਆਪਣੇ ਗਵੰਡੀ ਸਾਬਕਾ ਅਕਾਲੀ ਸਰਪੰਚ ਜਿਹੜਾ ਆ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਜਿਸ ਦੀ লাশ ਨੂੰ ਇਹ ਕਬਜ਼ੇ ਦੇ ਵਿੱਚ ਲੈ ਕੇ ਹੁਣ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ ਤੇ ਦੋਸ਼ੀਆਂ ਦੀ ਛਾਪੇਮਾਰੀ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਇਸ ਤਰੀਕੇ ਦੀ ਜਿਹੜੀ ਹੈ ਸੰਭਾਵਨਾ ਪੁਲਿਸ ਵੱਲੋਂ ਜੁਤਾਈ ਜਾ ਰਹੀ ਹੈ ਗੱਲ ਕੁਝ ਨਹੀਂ ਹੈ ਕਿ ਇਹ ਪਹਿਲਾਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲਚਾਲ ਦੀ ਕੋਈ ਵੀ ਮਰਾਨਣਾ ਹੈਗਾ ਉਸ ਤੋਂ ਪਹਿਲਾਂ ਨੇ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ ਇਹਦੀ ਲੇਡੀ ਇਹਦੀ ਵਾਈਫ ਹੈ ਮੇਰਾ ਮੁੰਡਾ ਸਹਿਜਪਾਲ ਦਾ ਅਸਲ ਨਾਮ ਦਾ ਸ਼ੁਭਮ ਹੈ ਦਲੰਦਰ ਦਾ ਪਿਛੋ ਰਹਿਣ ਵਾਲਾ ਤੇ ਇਹ ਇਥੇ ਆਪਣੇ ਵਾਈਫ ਦੇ ਘਰੇ ਰਹਿੰਦਾ ਤੇ ਇਹਨਾਂ ਨੇ ਪਹਿਲੇ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਤੇ ਵਾਈਫ ਨੇ ਤੁਹਾਡੇ ਸਵੇਰੇ ਮੁੜ ਕੇ ਬਾਅਦ ਵਿੱਚ ਸਾਡੇ ਨਾਲ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ ਸੱਤ ਬੁਲੇਟ ਚਲਾਏ ਗਏ ਤਿੰਨ ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਹਨਾਂ ਦਾ ਆਨ ਦੀ ਸਪੋਰਟ ਤੇ ਡੈਥ ਹੋ ਗਈ ਦੋ ਇਹਦਾ ਲਾਇਸੈਂਸ ਨਹੀਂ ਹੈਗਾ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਹੈ ਖਰਾਬ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਤੁਹਾਡੇ ਨਾਲ ਝਗੜਾ ਹਾਂਜੀ ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਤੁਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ ਉਹ ਝਗੜਾ ਹੋਇਆ ਇਹਨਾ ਉਹ ਵੀ ਇਮਪਲਸ ਲੈ ਕੇ ਮੌਕਾ ਵੇਖਿਆ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਥਾਣੇ ਨਹੀਂ ਜਾਣਾ ਨਾ ਮੈਂ ਕੋਈ ਰਾਈਨਾਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਇਹਦੇ ਖਰੂੰਗਾ ਤੇ ਉਸ ਵੇਲੇ ਪੁਲਸ ਪਸਲੋ ਕੋ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ ਕਿਸ ਬੰਦੇ ਦੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੀਤੀ ਉਹਨਾਂ ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਹਾਂ ਦਰਖਾਸਤ ਵੀ ਦਿੱਤੀ ਰਾਤ ਦਰਖਾਸਤ ਦੇ ਰਾਸ਼ੀ ਜੀ ਟੁੱਟੇ ਨਾ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ ਟਾਈਮ ਕਿਨਾਂ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ ਮਤਲਬ 11:30 ਦੇ ਕਰਕੇ ਸਰ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕਿ ਇਹ ਪਹਿਲਾਂ ਤੋਂ ਗੱਲਬਾਤ ਕਿੱਥੋਂ ਹੋਈ ਕੱਲ ਕੁਛ ਨਹੀਂ ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਬੋਡੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ ਇਹਨੇ ਪਹਿਲਾਂ ਬੋਡੀ ਛੁੱਟੀ ਹੈ ਡੋਰ ਹੀ ਲਗਾਈ ਕਿ ਨਹੀਂ ਇਸ ਨਾਲ ਉਹਦੇ ਸਾਡੀ ਦਾ ਦਾ ਲਾਈਟ ਖਰਾਬ ਹੋਈ ਨਾ ਤਾਂ ਮੈਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੇ ਨਹੀਂ ਆਪਣੀ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਅਜਾ ਉਧਰੋਂ ਉੱਤੋਂ ਛੁੱਟ ਗਿਆ ਥੱਲੇ ਛੁੱਟ ਗਿਆ ਨਹੀਂ ਥੱਲੇੋਂ ਸਾਹਮਣੇ ਕੰਦ ਦੇ ਸਾਹਮਣੇ ਛੁੱਟ ਬੋਡੀ ਸੁੱਟ ਦਿੱਤੀ ਫਿਰ ਕੀ ਹੋਇਆ ਫਿਰ ਉਸ ਸਮੇਂ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ ਕੋਈ ਗੱਲਬਾਤ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਸਿੱਧਾ ਸ਼ੂਟ ਹੀ ਕੀਤਾ ਕਿੰਨੀਆਂ ਗੋਲੀਆਂ ਮਾਰੀਆਂ ਇਹਨਾਂ ਨੇ ਸੱਤ ਫਾਇਰ ਕੀਤੇ ਨੇ ਜਿਨ੍ਹਾਂ ਤੋਂ ਤਿੰਨ ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ ਕਿ ਜੋ ਮੁੜ ਕੇ ਮੁੱਖ ਉਹਨਾਂ ਲੱਥ ਪਾਥੀ ਬੜੀ ਗੰਭੀਰ ਹਾਲਤ ਦੇ ਵਿੱਚ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਨਾ ਮੌਕੇ ਤੇ ਫਿਰ ਮੈਨੂੰ ਆਈਬੀਵਾਈ ਹਸਪੀਟਲ ਛੜਿਆ ਤੇ ਨਾਲ ਫਿਰ ਤੱਕ ਗਿਆ ਨਹੀਂ ਨਾਲ ਨਾਲ ਮੇਰੇ ਮੇਰੇ ਆਪਣਾ ਕਜ਼ਨ ਹੀ ਭੂਆਈ ਦਾ ਬੇਟਾ ਉਹ ਇੱਥੇ ਸਾਡੇ ਕੋਲ ਹੀ ਰਹਿੰਦੇ ਤੇ ਉਹ ਨਾਲ ਨਾਲ ਗਿਆ ਨਾਲ ਮੇਰੇ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਉਹ ਗਿਆ ਮੇਰੇ ਨਾਲ ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਹੈ ਜੀ ਹਾਂ ਜੀ ਸਾਬਕਾ ਸਰਪੰਚ ਜਿਹੜਾ ਪਿੰਡ ਸੈਦੂਪੁਰਾ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਇੱਕ ਆਲੀਦਲ ਪਾਰਟੀ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਥੇ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜਿਹੜਾ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜੀ ਉਹ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ ਉਹਦਾ ਕੀ ਕਾਰਨ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਤੋਂ ਗੱਡੀ ਸਾਡੇ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਘਰ ਦੇ ਬੂਹੇ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਝਗੜਾ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹ ਦੀ ਵੀ ਹਾਂ ਕਦੇ ਲਾਈਵ ਨਹੀਂ ਐਨੇ ਟਾਈਮ ਮੈਂ ਇੱਕ ਇੱਕ ਬਹਾਨਾ ਹੀ ਬਣਾਇਆ ਕਿ ਬਸ ਕੀ ਮਤਲਬ ਬੋਲ ਚੱਲਦਾ ਜੋ ਵੀ ਮੇਰਾ ਨਾ ਸੁਵਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸੈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਤਲਾ ਮਹਾ ਮਾਰਾ ਕਰਕੇ ਪ੍ਰੇਮਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸੰਸ ਮੇਰੇ ਮਾਸੜ ਜੀ ਇਹ ਜੀ ਕੀ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦੁਖਾ ਕਾਰਨ ਕੁਝ ਵੀ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਸ ਤੋਂ ਬਾਅਦ ਜੇ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਏ ਐਵੇਂ ਰੱਖੀ ਗਏ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗੱਡੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਐ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤਾਂ ਜੇ ਥਾਣੇ ਆਣਾ ਹੀ ਨਹੀਂ ਆ ਜਦੋਂ ਕੋਈ ਕਰੂੰਗਾ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆ ਵਾਕਿਆ ਕਰ ਦਿੱਤਾ ਅਸੀਂ ਦੇ ਚਾਹਣੇ ਆ ਜੀ ਇਹਦੀ ਇਨਸਾਫ ਦੀ ਜਾਂ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ ਜੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਦਾ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਸੀ ਜਨਾਨੀ ਦੇ ਆਖੇ ਲੱਗਦਾ ਹੈ ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਸੀ ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਐ ਪੂਰੀ ਸਾਫ਼ ਦਿਖੀ ਐ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ਼ ਆ ਉਹ ਮਿਲੇ ਦੇ ਪਹਿਲਾਂੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਬਾਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਆ ਜੀ ਨਹੀਂ ਅਜੇ ਤੱਕ راست ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਪੁਲਿਸ ਵਾਲੇ ਕਰੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਮੂਲੀ ਝਗੜੇ ਕਾਰਨ ਉਹਦੇ ਖੇਚਤੂ ਹੋਈ ਆ ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਲ ਪਹੁੰਚਾਇਆ ਗਿਆ ਲੈਡੀ ਪੁਲਸ ਨਾਲ ਗਈ ਹੈ ਨਹੀਂ ਜੀ ਕੋਈ ਖੇਚਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵੇਂਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖੇਚਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਦੇ ਅਸੀਂ ਉਹਨਾਂ ਦਾ ਥੋੜਾ ਚੁਕਣਾ ਸੀ ਅਸੀਂ ਉਹਨਾਂ ਨਾਲ ਖੇਚਤੂ ਕਾ ਇਹੀ ਤੇ ਚਾਹਣੇ ਆ ਜੀ ਸਾਨੂੰ ਇਨਸਾਫ ਮਿਲੇ ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਏ ਜਿਹੜਾ ਮ੍ਰਿਤਕ ਆ ਪ੍ਰਵਿੰਦਰ ਸਿੰਘ ਸਾਹਿਬ ਦਾ ਸਰਪੰਚ ਤੇ ਸੁਭਮ ਸਿੰਘ ਪਾਲ ਜਿਨੇ ਇਹ ਕਤਲ ਕੀਤਾ ਇਹ ਦੋਵੇਂ ਆਪਸ ਵਿੱਚ ਗੁਆਂਢੀ ਆ ਇੱਕ ਦੀ ਜਿਹੜੇ ਸੁਭਮ ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਪ੍ਰਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ ਇਹ ਆਪਸ ਵਿੱਚ ਗੁਆਂਢੀ ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾ ਵੀ ਇਹਨਾਂ ਦਾ ਮੜਾ ਮੋਟਾ ਤੋ ਤੂ ਮੈਂ ਮੈਂ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਹੈ ਤਕਰਾਰ ਬਾਜੀ ਤੇ ਜਿਹੜਾ ਸੁਭਮ ਆਇਆ ਨੇ ਦਸਤੀ ਪਿਸਟਲ ਨਾਲ ਹਸਾਕਾ ਸਰਪੰਚ ਪੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਪਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਛੜੜਾ ਆ ਉਸ ਦੀ وجہ ਕੀ ਸੀ وجہ ਰਾਤ ਬੱਤੀ ਖਰਾਬ ਸੀ ਤੋਂ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਹਸਾਕਾ ਸਰਪੰਚ ਪੁਲਵਿੰਦਰ ਸਿੰਘ ਨੇ ਤੋ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਇਕਰਾਰਨਾਮਾ ਜੀ ਐਫ ਆਈ ਆਰ ਕਿਸ਼ ਕਰਤੀ ਹਾਂ ਜੀ ਬਿਲਕੁਲ ਕਰਤੀ ਹੈ ਜੀ 104 ਨੰਬਰ ਐਫ ਆਈ ਆਰ 1031 35 ਬੀ ਐਨ ਐਸ 2527 5359 ਹਨਾ ਰਾਜਾ ਸੋਸੀ ਐਫ ਆਈ ਆਰ ਲਾਉਚ ਕਰ ਦਿੱਤਾ ਕਰ ਦਿੱਤਾ ਦੋਸਤੀ ਨਹੀਂ ਹਲੇ ਗ੍ਰਿਫਤਾਰ ਹਲੇ ਫਰਾਰ ਹੈ ਜੀ ਉਹਦਾ ਕਰ ਰਹੇ ਆ ਕਰਾਂਗੇ ਕਿ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੈ ਵਿੱਚ ਹਾਂਜੀ ਬਿਲਕੁਲ ਜੀ ਉਹ ਵੀ ਨਾਮ ਦੇ ਦਾ ਮਕਦਮੇ ਚ ਦੋਵਾਂ ਤੇ ਦੋਵਾਂ ਤੇ ਹਾਂਜੀ ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਉਹ ਹੋਇਆ ਹੈ ਇੱਠਿਆਂ ਦੇ